ਪਿਆਰੀ ਸਾਧ ਸੰਗਤ ਜੀ, ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਤੁਲਸੀ ਮਾਂ ਦੇ ਪੌਦੇ ਨੂੰ ਜਲ ਦਿੰਦੇ ਸਮੇਂ ਕੀ ਬੋਲਣਾ ਚਾਹੀਦਾ ਹੈ। ਇੱਕ ਵਾਰ ਦੀ ਗੱਲ ਹੈ, ਭਗਵਾਨ ਵਿਸ਼ਨੂੰ ਆਰਾਮ ਕਰ ਰਹੇ ਸਨ। ਤਦ ਮਾਂ ਲਕਸ਼ਮੀ ਆਈ ਅਤੇ ਮਾਂ ਲਕਸ਼ਮੀ ਨੇ ਭਗਵਾਨ ਵਿਸ਼ਨੂੰ ਤੋਂ ਤੁਲਸੀ ਮਾਂ ਨੂੰ ਜਲ ਦੇਣ ਦਾ ਮਹੱਤਵ ਪੁੱਛਿਆ। ਤਦ ਭਗਵਾਨ ਵਿਸ਼ਨੂੰ ਨੇ ਉਹਨਾਂ ਨੂੰ ਉਸ ਦਾ ਮਹੱਤਵ ਸੁਣਾਇਆ। ਅੱਗੇ ਦੇਵੀ ਮਾਂ ਲਕਸ਼ਮੀ ਕਹਿੰਦੀ ਹੈ ਕਿ ਹੇ ਸੁਆਮੀ, ਤੁਸੀਂ ਮੈਨੂੰ ਤੁਲਸੀ ਮਾਂ ਨੂੰ ਜਲ ਦੇਣ ਦਾ ਮਹੱਤਵ ਤਾਂ ਦੱਸ ਦਿੱਤਾ ਹੈ, ਪਰ ਹੁਣ ਮੇਰੇ ਮਨ ਵਿੱਚ ਇਹ ਜਾਣਨ ਦੀ ਜਗਿਆਸਾ ਹੋ ਰਹੀ ਹੈ ਕਿ ਤੁਲਸੀ ਮਾਂ ਨੂੰ ਜਲ ਕਿਵੇਂ ਦੇਣਾ ਚਾਹੀਦਾ ਹੈ। ਤੁਲਸੀ ਮਾਂ ਨੂੰ ਜਲ ਦੇਣ ਦੀ ਸਭ ਤੋਂ ਉੱਤਮ ਵਿਧੀ ਕਿਹੜੀ ਹੈ ਅਤੇ ਤੁਲਸੀ ਮਾਂ ਨੂੰ ਜਲ ਦੇਣ ਦਾ ਮੰਤਰ ਕਿਹੜਾ ਹੈ? ਕਿਰਪਾ ਕਰਕੇ ਤੁਸੀਂ ਮੈਨੂੰ ਇਹਨਾਂ ਸਾਰੇ ਪ੍ਰਸ਼ਨਾਂ ਦਾ ਉੱਤਰ ਦਿਓ। ਤੇ ਸੰਗਤ ਜੀ, ਵੀਡੀਓ ਨੂੰ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਅਤੇ ਕਮੈਂਟ ਬਾਕਸ ਦੇ ਵਿੱਚ ਜੈ ਭਗਵਾਨ ਵਿਸ਼ਨੂੰ ਜੀ ਦੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਦ ਭਗਵਾਨ ਵਿਸ਼ਨੂੰ ਦੇਵੀ ਮਾਂ ਲਕਸ਼ਮੀ ਨੂੰ ਕਹਿੰਦੇ ਹਨ ਕਿ ਹੇ ਪ੍ਰਿਯ, ਜਿਸ ਪ੍ਰਕਾਰ ਮੈਂ ਤੈਨੂੰ ਤੁਲਸੀ ਦਾ ਮਹੱਤਵ ਸੁਣਾਇਆ ਹੈ, ਉਸੇ ਹੀ ਪ੍ਰਕਾਰ ਤੁਲਸੀ ਮਾਂ ਨੂੰ ਜਲ ਦਿੰਦੇ ਸਮੇਂ ਬੋਲੇ ਜਾਣ ਵਾਲੇ ਮੰਤਰ ਦਾ ਵੀ ਬੜਾ ਮਹੱਤਵ ਹੈ। ਇਹ ਮੰਤਰ ਕੇਵਲ 3 ਸ਼ਬਦਾਂ ਦਾ ਹੈ, ਪਰ ਇਸ ਦਾ ਪ੍ਰਭਾਵ ਬਹੁਤ ਹੀ ਕਲਿਆਣਕਾਰੀ ਹੈ। ਜੋ ਵੀ ਇਨਸਾਨ ਤੁਲਸੀ ਮਾਂ ਨੂੰ ਜਲ ਦਿੰਦੇ ਸਮੇਂ ਆਪਣੇ ਮੁਖ ਤੋਂ ਕੇਵਲ ਇਹ 3 ਸ਼ਬਦ ਬੋਲ ਦਿੰਦਾ ਹੈ ਤਾਂ ਮਾਂ ਲਕਸ਼ਮੀ ਉਸਦੇ ਘਰ ਦੇ ਵਿੱਚ ਪ੍ਰਵੇਸ਼ ਕਰਦੀ ਹੈ, ਉਸਦੀ ਦਲਿੱਦਰਤਾ ਦੂਰ ਹੁੰਦੀ ਹੈ, ਉਸਨੂੰ ਧਨ ਦੀ ਪ੍ਰਾਪਤੀ ਹੁੰਦੀ ਹੈ। ਉਹ ਮੰਤਰ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਤੁਲਸੀ ਮਾਂ ਦੇ ਇਸ ਮੰਤਰ ਦਾ ਮਹੱਤਵ ਸੁਣਾਉਂਦਾ ਹਾਂ। ਇਸ ਮਹੱਤਵ ਨੂੰ ਸੁਣ ਲੈਣ ਨਾਲ ਹੀ ਇਨਸਾਨ ਦੇ ਸਾਰੇ ਪਾਪ ਨਸ਼ਟ ਦੂਰ ਹੋ ਜਾਂਦੇ ਹਨ। ਉਸ ਨੂੰ ਹਜ਼ਾਰਾਂ ਸਾਲਾਂ ਤੱਕ ਤੁਲਸੀ ਮਾਂ ਨੂੰ ਜਲ ਦੇਣ ਦਾ ਪੁੰਨ ਪ੍ਰਾਪਤ ਹੁੰਦਾ ਹੈ। ਇਸ ਲਈ ਦੇਵੀ ਲਕਸ਼ਮੀ, ਤੁਸੀਂ ਇਸ ਕਥਾ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਿਓ। ਦੇਵੀ ਮਾਂ ਲਕਸ਼ਮੀ ਕਹਿੰਦੀ ਹੈ, ਹੇ ਪ੍ਰਭੂ, ਮੈਂ ਇਸ ਕਥਾ ਨੂੰ ਪੂਰਾ ਜ਼ਰੂਰ ਸੁਣਾਂਗੀ। ਤੁਸੀਂ ਮੈਨੂੰ ਤੁਲਸੀ ਮਾਂ ਦੇ ਮੰਤਰ ਦਾ ਮਹੱਤਵ ਸੁਣਾਓ। ਭਗਵਾਨ ਵਿਸ਼ਨੂੰ ਕਹਿੰਦੇ ਕਿ ਹੇ ਦੇਵੀ ਲਕਸ਼ਮੀ, ਦੱਖਣ ਵਿੱਚ ਇੱਕ ਪਿੰਡ ਸੀ। ਉਸ ਪਿੰਡ ਵਿੱਚ ਰਮੇਸ਼ ਨਾਮ ਦਾ ਇੱਕ ਖੋਟੀ ਬੁੱਧੀ ਦਾ ਬ੍ਰਾਹਮਣ ਰਹਿੰਦਾ ਸੀ। ਉਸ ਦਾ ਜਨਮ ਇੱਕ ਅਜਿਹੇ ਬ੍ਰਾਹਮਣ ਪਰਿਵਾਰ ਵਿੱਚ ਹੋਇਆ ਸੀ ਜੋ ਪਾਪ ਕਰਮ ਕਰਨ ਵਾਲੇ ਅਤੇ ਸ਼ਾਸਤਰ ਗਿਆਨ ਤੋਂ ਦੂਰ ਸਨ।
ਉਹ ਜਨਮ ਤੋਂ ਹੀ ਬ੍ਰਾਹਮਣ ਸੀ, ਪਰ ਕਰਮ ਤੋਂ ਉਹ ਦੁਰਾਚਾਰੀ ਸੀ। ਉਹ ਪੂਜਾ ਪਾਠ ਨਹੀਂ ਕਰਦਾ ਤੇ ਧਿਆਨ ਵੀ ਨਹੀਂ ਕਰਦਾ, ਨਾ ਜਪ, ਨਾ ਹਵਨ ਅਤੇ ਨਾ ਹੀ ਮਹਿਮਾਨਾਂ ਦਾ ਸਤਿਕਾਰ ਕਰਦਾ ਸੀ। ਉਸ ਦੇ ਦਰਵਾਜ਼ੇ ਤੇ ਜੋ ਵੀ ਮਹਿਮਾਨ ਆਉਂਦਾ, ਉਸ ਨੂੰ ਬਿਨਾਂ ਦਾਨ ਦਿੱਤੇ ਹੀ ਭੇਜ ਦਿੰਦਾ। ਉਹ ਸਦਾ ਹੀ ਪਰਾਈਆਂ ਇਸਤਰੀਆਂ ਦੇ ਵਿੱਚ ਆਕਰਸ਼ਿਤ ਰਹਿੰਦਾ ਸੀ। ਉਸ ਨੂੰ ਸ਼ਰਾਬ ਪੀਣ ਦੀ ਵੀ ਬਹੁਤ ਆਦਤ ਸੀ। ਨਾਲ ਹੀ ਉਹ ਮਾਂਸ ਖਾਂਦਾ ਸੀ। ਉਹ ਦਿਨ ਵਿੱਚ ਖੇਤ ਵਿੱਚ ਕੰਮ ਕਰਕੇ ਪੱਤੇ ਵੇਚ ਕੇ ਜੀਵਨ ਚਲਾਉਂਦਾ ਸੀ ਅਤੇ ਰਾਤ ਵਿੱਚ ਵੇਸ਼ਵਾ ਦੇ ਨਾਲ ਰਹਿੰਦਾ ਸੀ। ਇਸ ਪ੍ਰਕਾਰ ਉਸ ਬ੍ਰਾਹਮਣ ਨੇ ਅਨੇਕਾਂ ਸਾਲਾਂ ਤੱਕ ਜੀਵਨ ਬਤੀਤ ਕੀਤਾ। ਫਿਰ ਇੱਕ ਦਿਨ ਉਹ ਦੁਰਬੁੱਧੀ ਰਮੇਸ਼ ਵੇਚਣ ਲਈ ਪੱਤੇ ਇਕੱਠੇ ਕਰਨ ਲਈ ਇੱਕ ਰਿਸ਼ੀ ਦੀ ਕੁਟੀਆ ਦੇ ਵਿੱਚ ਘੁੰਮਣ ਲੱਗਾ ਅਤੇ ਪੱਤੇ ਤੋੜਨ ਲੱਗਾ। ਤਦ ਹੀ ਇੱਕ ਕਾਲ ਰੂਪੀ ਧਾਰੀ ਕਾਲੇ ਸੱਪ ਨੇ ਉਸ ਬ੍ਰਾਹਮਣ ਨੂੰ ਕੱਟ ਲਿਆ ਅਤੇ ਉਸੇ ਸਮੇਂ ਉਸ ਦੀ ਮੌਤ ਹੋ ਗਈ। ਉਸ ਤੋਂ ਬਾਅਦ ਦੋ ਜਮ ਦੇ ਦੂਤ ਉਸ ਨੂੰ ਲੈਣ ਲਈ ਉਸ ਸਥਾਨ ਤੇ ਪ੍ਰਗਟ ਹੋਏ। ਉਸ ਨੂੰ ਚੁੱਕ ਕੇ ਜਮਲੋਕ ਲੈ ਜਾਣ ਲੱਗੇ। ਰਸਤੇ ਦੇ ਵਿੱਚ ਉਹ ਜਮਦੂਤਾਂ ਦੇ ਸਾਹਮਣੇ ਬਹੁਤ ਹੀ ਵਿਲਾਪ ਕਰਨ ਲੱਗਾ, ਹੇ ਦੂਤੋ, ਮੈਨੂੰ ਕਿੱਥੇ ਲੈ ਕੇ ਜਾ ਰਹੇ ਹੋ? ਮੈਨੂੰ ਛੱਡ ਦਿਓ, ਮੇਰੇ ਪ੍ਰਾਣ ਬਖਸ਼ ਦਿਓ। ਪਰ ਜਮਦੂਤ ਉਸ ਨੂੰ ਇਹ ਕਹਿੰਦੇ ਹੋਏ ਲੈ ਜਾਣ ਲੱਗੇ ਕਿ ਅਰੇ ਦੁਸ਼ਟ ਬ੍ਰਾਹਮਣ, ਤੇਰਾ ਪਾਪ ਕਰਮਾਂ ਕਾਰਨ ਤੈਨੂੰ ਸੱਪ ਨੇ ਕੱਟ ਲਿਆ ਹੈ। ਹੁਣ ਜਮਦੇਵ ਤੈਨੂੰ ਘੋਰ ਨਰਕ ਵਿੱਚ ਪਾ ਦੇਣਗੇ। ਫਿਰ ਜਮ ਦੇ ਦੂਤ ਉਸ ਬ੍ਰਾਹਮਣ ਨੂੰ ਲੈ ਕੇ ਜਮਲੋਕ ਪਹੁੰਚਦੇ ਹਨ ਅਤੇ ਜਮਦੇਵ ਦੇ ਸਾਹਮਣੇ ਖੜ੍ਹੇ ਹੋ ਜਾਂਦੇ ਹਨ। ਚਿੱਤਰਗੁਪਤ ਉਸ ਬ੍ਰਾਹਮਣ ਦਾ ਲੇਖਾ ਜੋਖਾ ਕੱਢਦੇ ਹਨ ਅਤੇ ਜਮਦੇਵ ਤੋਂ ਕਹਿੰਦੇ ਹਨ, ਹੇ ਧਰਮਰਾਜ, ਇਸ ਬ੍ਰਾਹਮਣ ਨੇ ਬਚਪਨ ਤੋਂ ਲੈ ਕੇ ਮੌਤ ਤੱਕ ਪਾਪ ਹੀ ਪਾਪ ਕੀਤੇ ਹਨ। ਇਸ ਨੇ ਕਦੇ ਕੋਈ ਪੁੰਨ ਦਾ ਕੰਮ ਨਹੀਂ ਕੀਤਾ। ਫਿਰ ਧਰਮਰਾਜ ਆਪਣੇ ਦੂਤਾਂ ਤੋਂ ਕਹਿੰਦੇ ਹਨ, ਹੇ ਦੂਤੋ, ਇਸ ਘੋਰ ਪਾਪ ਕਰਨ ਵਾਲੇ ਬ੍ਰਾਹਮਣ ਨੂੰ ਚੁੱਕ ਕੇ ਲੈ ਜਾਓ ਅਤੇ ਇਸ ਨੂੰ ਨਰਕ ਵਿੱਚ ਪਾ ਦਿਓ। ਫਿਰ ਜਮ ਦੇ ਦੂਤ ਉਸ ਬ੍ਰਾਹਮਣ ਨੂੰ ਲੈ ਕੇ ਜਾਂਦੇ ਹਨ ਅਤੇ ਨਰਕ ਦੀ ਭਿਆਨਕ ਅਗਨੀ ਵਿੱਚ ਧਕੇਲ ਦਿੰਦੇ ਹਨ। ਬਲਦ ਦੇ ਰੂਪ ਵਿੱਚ ਰਮੇਸ਼ ਅਨੇਕਾਂ ਸਾਲਾਂ ਤੱਕ ਨਰਕ ਵਿੱਚ ਸਜ਼ਾ ਭੁਗਤਣ ਤੋਂ ਬਾਅਦ ਉਸ ਬ੍ਰਾਹਮਣ ਨੂੰ ਦੂਜੇ ਜਨਮ ਵਿੱਚ ਇੱਕ ਬਲਦ ਦਾ ਸਰੀਰ ਮਿਲਦਾ ਹੈ। ਬਲਦ ਦਾ ਜਨਮ ਪਾ ਕੇ ਉਹ ਬੋਝ ਚੁੱਕਣ ਦਾ ਕੰਮ ਕਰਨ ਲੱਗਾ। ਉਸ ਦਾ ਮਾਲਕ ਉਸ ਤੋਂ ਦਿਨ ਰਾਤ ਕੰਮ ਕਰਵਾਉਣ ਲੱਗਾ। ਫਿਰ ਜਦੋਂ ਉਸ ਬਲਦ ਦੀ ਸ਼ਕਤੀ ਘੱਟ ਹੋਈ ਤਾਂ ਉਸ ਦੇ ਮਾਲਕ ਨੇ ਉਸ ਨੂੰ ਇੱਕ ਲੰਗੜੇ ਆਦਮੀ ਨੂੰ ਵੇਚ ਦਿੱਤਾ। ਉਸ ਲੰਗੜੇ ਆਦਮੀ ਨੇ ਉਸ ਬਲਦ ਨੂੰ ਖੁਦ ਦਾ ਬੋਝ ਚੁੱਕਣ ਲਈ ਵਰਤਿਆ। ਉਹ ਉਸ ਦੀ ਪਿੱਠ ਤੇ ਬੈਠ ਕੇ ਘੁੰਮਿਆ ਕਰਦਾ ਸੀ। ਇਸ ਪ੍ਰਕਾਰ ਉਸ ਬਲਦ ਨੇ 8 ਸਾਲ ਤੱਕ ਉਸ ਲੰਗੜੇ ਆਦਮੀ ਦਾ ਬੋਝ ਚੁੱਕਿਆ। ਫਿਰ ਇੱਕ ਦਿਨ ਉਹ ਲੰਗੜਾ ਆਦਮੀ ਬਲਦ ਦੀ ਪਿੱਠ ਤੇ ਬੈਠ ਕੇ ਕਿਸੇ ਉੱਚੇ ਪਰਬਤ ਤੇ ਜਾਣ ਲੱਗਾ।
ਉਸ ਪਰਬਤ 'ਤੇ ਬਹੁਤ ਦੇਰ ਤੱਕ ਚੜ੍ਹਨ ਕਾਰਨ ਉਹ ਬਲਦ ਬਹੁਤ ਥੱਕ ਗਿਆ, ਉਸ ਦੀ ਸ਼ਕਤੀ ਘਟ ਗਈ ਅਤੇ ਕੁਝ ਸਮੇਂ ਬਾਅਦ ਉਹ ਬਲਦ ਬਹੁਤ ਜ਼ੋਰ ਨਾਲ ਬੇਹੋਸ਼ ਹੋ ਕੇ ਜ਼ਮੀਨ 'ਤੇ ਡਿੱਗ ਪਿਆ ਅਤੇ ਅੰਤਮ ਸਾਹਾਂ ਲੈਣ ਲੱਗਾ। ਤਦ ਉੱਥੇ ਖੜ੍ਹੇ ਲੋਕਾਂ ਨੂੰ ਉਸ ਬਲਦ 'ਤੇ ਬੜੀ ਦਇਆ ਆ ਗਈ ਅਤੇ ਉਹ ਉਸ ਦੇ ਮੂੰਹ ਵਿੱਚ ਪਾਣੀ ਪਾਉਣ ਲੱਗੇ। ਫਿਰ ਉਹਨਾਂ ਲੋਕਾਂ ਵਿੱਚ ਇੱਕ ਪੁੰਨ ਆਤਮਾ ਵਿਅਕਤੀ ਸੀ, ਉਸਨੇ ਉਸ ਬਲਦ ਦਾ ਕਲਿਆਣ ਕਰਨ ਲਈ ਆਪਣਾ ਪੁੰਨ ਉਸ ਬਲਦ ਨੂੰ ਦੇ ਦਿੱਤਾ। ਉਸ ਨੂੰ ਦੇਖ ਕੇ ਹੋਰ ਲੋਕਾਂ ਨੇ ਵੀ ਆਪਣਾ ਆਪਣਾ ਪੁੰਨ ਯਾਦ ਕਰਕੇ ਉਸ ਪੁੰਨ ਨੂੰ ਉਸ ਬਲਦ ਨੂੰ ਦਿੱਤਾ ਤਾਂ ਕਿ ਉਸ ਨੂੰ ਮੁਕਤੀ ਮਿਲ ਸਕੇ। ਉਸੇ ਭੀੜ ਦੇ ਵਿੱਚ ਇੱਕ ਵੇਸ਼ਿਆ ਵੀ ਖੜ੍ਹੀ ਹੋਈ ਸੀ। ਸਾਰੇ ਲੋਕ ਆਪਣਾ ਪੁੰਨ ਉਸ ਬਲਦ ਨੂੰ ਦੇ ਰਹੇ ਸਨ। ਇਹ ਦੇਖ ਕੇ ਉਸ ਵੇਸ਼ਿਆ ਨੇ ਵੀ ਆਪਣਾ ਪੁੰਨ ਉਸ ਬਲਦ ਨੂੰ ਦੇ ਦਿੱਤਾ। ਕੁਝ ਦੇਰ ਬਾਅਦ ਉਸ ਬਲਦ ਦੀ ਮੌਤ ਹੋ ਜਾਂਦੀ ਹੈ। ਫਿਰ ਉਸ ਸਥਾਨ 'ਤੇ ਜਮਦੂਤ ਆਉਂਦੇ ਹਨ ਅਤੇ ਉਸ ਬਲਦ ਦੇ ਸਰੀਰ ਤੋਂ ਉਸ ਬ੍ਰਾਹਮਣ ਦੀ ਆਤਮਾ ਨੂੰ ਕੱਢ ਕੇ ਜਮਲੋਕ ਲੈ ਜਾਂਦੇ ਹਨ। ਵੇਸ਼ਿਆ ਦੇ ਪੁੰਨ ਦਾ ਪ੍ਰਭਾਵ ਜਮਲੋਕ ਲੈ ਜਾਣ 'ਤੇ ਉਸ ਨੂੰ ਜਮਦੇਵ ਦੇ ਸਾਹਮਣੇ ਖੜ੍ਹਾ ਕੀਤਾ ਜਾਂਦਾ ਹੈ ਤੇ ਫਿਰ ਚਿੱਤਰਗੁਪਤ ਉਸ ਦਾ ਲੇਖਾ ਜੋਖਾ ਦੇਖਦੇ ਹਨ ਤਾਂ ਉਹ ਹੈਰਾਨ ਹੋ ਜਾਂਦੇ ਹਨ ਕਿ ਉਸ ਵੇਸ਼ਿਆ ਦੁਆਰਾ ਉਸ ਬਲਦ ਨੂੰ ਦਿੱਤਾ ਹੋਇਆ ਪੁੰਨ ਬਹੁਤ ਵੱਡਾ ਹੁੰਦਾ ਹੈ। ਉਸ ਪੁੰਨ ਦੇ ਪ੍ਰਭਾਵ ਦੇ ਨਾਲ ਸਾਰੇ ਜਨਮਾਂ ਦੇ ਪਾਪ ਨਸ਼ਟ ਹੋ ਜਾਂਦੇ ਹਨ। ਫਿਰ ਦੇਵ ਉਸ ਬ੍ਰਾਹਮਣ ਦੇ ਸਾਰੇ ਪਾਪ ਮਾਫ ਕਰ ਦਿੰਦੇ ਹਨ ਅਤੇ ਕਹਿੰਦੇ ਹਨ, ਹੇ ਬ੍ਰਾਹਮਣ, ਉਸ ਵੇਸ਼ਿਆ ਨੇ ਤੈਨੂੰ ਆਪਣਾ ਪੁੰਨ ਦੇ ਕੇ ਤੇਰੇ 'ਤੇ ਬੜਾ ਉਪਕਾਰ ਕੀਤਾ ਹੈ। ਕੇਵਲ ਉਸੇ ਦੇ ਪੁੰਨ ਕਾਰਨ ਤੁਹਾਡੇ ਸਾਰੇ ਜਨਮਾਂ ਦੇ ਪਾਪ ਨਸ਼ਟ ਹੋ ਗਏ ਹਨ ਅਤੇ ਜਮਦੇਵ ਉਸ ਨੂੰ ਫਿਰ ਤੋਂ ਮਨੁੱਖ ਜਨਮ ਪ੍ਰਦਾਨ ਕਰਨ ਵਾਲੇ ਹਨ। ਬ੍ਰਾਹਮਣ ਦਾ ਨਵਾਂ ਜਨਮ ਅਤੇ ਵੇਸ਼ਿਆ ਦੀ ਭਾਲ। ਇਸ ਵਾਰ ਉਹ ਪ੍ਰਿਥਵੀ 'ਤੇ ਆ ਕੇ ਇੱਕ ਉੱਤਮ ਬ੍ਰਾਹਮਣ ਕੁਲ ਵਿੱਚ ਜਨਮ ਲੈਂਦਾ ਹੈ। ਉਸ ਮਹਾਂਪੁੰਨ ਦੇ ਪ੍ਰਭਾਵ ਦੇ ਨਾਲ ਉਸ ਨੂੰ ਇਸ ਨਵੇਂ ਜਨਮ ਦੇ ਵਿੱਚ ਆਪਣੇ ਪੂਰਵ ਜਨਮ ਦੀਆਂ ਗੱਲਾਂ ਯਾਦ ਆਉਣ ਲੱਗਦੀਆਂ ਹਨ। ਜਦੋਂ ਬ੍ਰਾਹਮਣ ਵੱਡਾ ਹੋ ਜਾਂਦਾ ਹੈ ਤਾਂ ਉਸ ਨੂੰ ਯਾਦ ਆਉਂਦਾ ਹੈ ਕਿ ਪਿਛਲੇ ਜਨਮ ਵਿੱਚ ਜਦੋਂ ਉਹ ਬਲਦ ਸੀ ਤਦ ਇੱਕ ਵੇਸ਼ਿਆ ਨੇ ਉਸ ਨੂੰ ਆਪਣਾ ਪੁੰਨ ਦਿੱਤਾ ਸੀ। ਇਸ ਲਈ ਉਸਦੇ ਮਨ ਵਿੱਚ ਉਹ ਵੇਸ਼ਿਆ ਬਾਰੇ ਜਾਣਨ ਦੀ ਇੱਛਾ ਹੁੰਦੀ ਹੈ ਅਤੇ ਉਸ ਮਹਾਂਪੁੰਨ ਬਾਰੇ ਜਾਣਨ ਲਈ ਉਸ ਵੇਸ਼ਿਆ ਦਾ ਪਤਾ ਲਗਾ ਕੇ ਉਸ ਨੂੰ ਲੱਭਦਾ ਹੋਇਆ ਉਸਦੇ ਨਗਰ ਵਿੱਚ ਚਲਾ ਜਾਂਦਾ ਹੈ। ਉਹ ਵੇਸ਼ਿਆ ਹੁਣ ਬੁੱਢੀ ਹੋ ਚੁੱਕੀ ਸੀ। ਫਿਰ ਜਦੋਂ ਉਸ ਨੂੰ ਉਹ ਵੇਸ਼ਿਆ ਮਾਂ ਮਿਲ ਜਾਂਦੀ ਹੈ ਤਾਂ ਉਸ ਦੇ ਸਾਹਮਣੇ ਜਾ ਕੇ ਉਸ ਨੂੰ ਬਾਰ-ਬਾਰ ਪ੍ਰਣਾਮ ਕਰਦਾ ਹੈ ਤੇ ਉਸ ਵੇਸ਼ਿਆ ਦਾ ਧੰਨਵਾਦ ਕਰਨ ਲੱਗਦਾ ਹੈ। ਉਹ ਵੇਸ਼ਿਆ ਕਹਿਣ ਲੱਗਦੀ ਹੈ, ਹੇ ਬ੍ਰਾਹਮਣ ਸ਼੍ਰੇਸ਼ਠ, ਤੁਸੀਂ ਕੌਣ ਹੋ ਅਤੇ ਕਿਸ ਕਾਰਨ ਤੁਸੀਂ ਮੈਨੂੰ ਵੇਸ਼ਿਆ ਨੂੰ ਧੰਨਵਾਦ ਕਰਦੇ ਹੋ? ਮੈਂ ਤੁਹਾਡਾ ਕਿਹੜਾ ਕੰਮ ਕੀਤਾ ਹੈ ਜੋ ਤੁਸੀਂ ਮੈਨੂੰ ਨਮਸਕਾਰ ਕਰ ਰਹੇ ਹੋ?
ਤਦ ਉਹ ਬ੍ਰਾਹਮਣ ਕਹਿੰਦਾ ਕਿ ਹੇ ਮਾਂ, ਮੈਂ ਉਹੀ ਬਲਦ ਹਾਂ ਜਿਸ ਨੂੰ ਤੁਸੀਂ ਆਪਣਾ ਪੁੰਨ ਦਿੱਤਾ ਸੀ। ਆਪਣੇ ਪਾਪ ਕਰਮਾਂ ਕਾਰਨ ਮੈਨੂੰ ਪਿਛਲੇ ਜਨਮ ਵਿੱਚ ਬਲਦ ਹੋਣਾ ਪਿਆ ਸੀ। ਉਸ ਪਰਬਤ 'ਤੇ ਜਦੋਂ ਮੈਂ ਮਰ ਰਿਹਾ ਸੀ ਤਾਂ ਤੁਸੀਂ ਮੈਨੂੰ ਆਪਣਾ ਪੁੰਨ ਦਿੱਤਾ ਸੀ। ਤੁਹਾਡੇ ਪੁੰਨ ਦੇ ਪ੍ਰਭਾਵ ਦੇ ਨਾਲ ਹੀ ਅੱਜ ਮੈਨੂੰ ਫਿਰ ਤੋਂ ਮਨੁੱਖ ਜਨਮ ਮਿਲਿਆ ਹੈ। ਤੁਹਾਡੇ ਦੁਆਰਾ ਦਿੱਤੇ ਗਏ ਉਸੇ ਪੁੰਨ ਕਾਰਨ ਮੈਨੂੰ ਆਪਣੇ ਪੂਰਵ ਜਨਮ ਦੀਆਂ ਸਾਰੀਆਂ ਗੱਲਾਂ ਯਾਦ ਹਨ। ਪਰ ਹੇ ਮਾਂ, ਮੈਂ ਅੱਜ ਇੱਥੇ ਇਹ ਜਾਣਨ ਲਈ ਆਇਆ ਹਾਂ ਕਿ ਤੁਸੀਂ ਮੈਨੂੰ ਉਸ ਸਮੇਂ ਆਪਣਾ ਕਿਹੜਾ ਪੁੰਨ ਦਿੱਤਾ ਸੀ, ਜਿਸ ਕਾਰਨ ਮੇਰੇ ਸਾਰੇ ਜਨਮਾਂ ਦੇ ਪਾਪ ਨਸ਼ਟ ਹੋ ਚੁੱਕੇ ਹਨ। ਮੈਂ ਉਸ ਪੁੰਨ ਬਾਰੇ ਜਾਣਨਾ ਚਾਹੁੰਦਾ ਹਾਂ। ਤਦ ਵੈਸ਼ਿਆ ਨੇ ਕਿਹਾ ਕਿ ਹੇ ਬ੍ਰਾਹਮਣ ਸ਼੍ਰੇਸ਼ਠ, ਮੈਂ ਤਾਂ ਆਪਣੇ ਜੀਵਨ ਵਿੱਚ ਕੋਈ ਪੁੰਨ ਦੇ ਕੰਮ ਨਹੀਂ ਕੀਤੇ ਹਨ, ਪਰ ਮੇਰੇ ਘਰ ਵਿੱਚ ਇੱਕ ਤੋਤਾ ਹੈ ਜੋ ਪਿੰਜਰੇ ਵਿੱਚ ਰਹਿ ਕੇ ਹਮੇਸ਼ਾ ਕੁਝ ਬੋਲਦਾ ਰਹਿੰਦਾ ਹੈ, ਜਿਸ ਨੂੰ ਸੁਣ ਕੇ ਮੇਰਾ ਅੰਤਕਰਨ ਪਵਿੱਤਰ ਹੋ ਗਿਆ ਹੈ। ਉਸੇ ਤੋਤੇ ਦੁਆਰਾ ਬੋਲੇ ਗਏ ਮੰਤਰ ਦਾ ਪੁੰਨ ਮੈਂ ਤੁਹਾਨੂੰ ਦਾਨ ਵਿੱਚ ਦਿੱਤਾ ਸੀ। ਤੋਤੇ ਦੀ ਕਹਾਣੀ ਅਤੇ ਮੰਤਰ ਦਾ ਪ੍ਰਗਟ ਹੋਣਾ। ਫਿਰ ਉਹ ਵੇਸ਼ਿਆ ਅਤੇ ਉਹ ਬ੍ਰਾਹਮਣ ਉਸ ਤੋਤੇ ਕੋਲ ਜਾਂਦੇ ਹਨ ਅਤੇ ਉਸ ਤੋਂ ਪੁੱਛਣ ਲੱਗਦੇ ਹਨ, ਹੇ ਤੋਤੇ, ਤੂੰ ਕਿਹੜਾ ਮੰਤਰ ਬੋਲਦਾ ਰਹਿੰਦਾ ਹੈ ਜਿਸ ਨਾਲ ਸਾਡੇ ਜੀਵਨ ਦਾ ਉੱਧਾਰ ਹੋਇਆ? ਇਹ ਮੰਤਰ ਤੈਨੂੰ ਕਿਸ ਨੇ ਸਿਖਾਇਆ ਅਤੇ ਇਸ ਮੰਤਰ ਦਾ ਕੀ ਅਰਥ ਹੁੰਦਾ ਹੈ? ਤਦ ਉਸ ਤੋਤੇ ਨੇ ਆਪਣੇ ਪੂਰਵ ਜਨਮ ਦਾ ਬਿਰਤਾਂਤ ਸੁਣਾਇਆ। ਉਹ ਤੋਤਾ ਕਹਿਣ ਲੱਗਾ, ਹੇ ਬ੍ਰਾਹਮਣ ਸ਼੍ਰੇਸ਼ਠ, ਪਿਛਲੇ ਜਨਮ ਵਿੱਚ ਮੈਂ ਇੱਕ ਬ੍ਰਾਹਮਣ ਸੀ। ਮੈਂ ਆਪਣੇ ਗਿਆਨ ਦੇ ਹੰਕਾਰ ਵਿੱਚ ਅੰਨ੍ਹਾ ਹੋ ਚੁੱਕਾ ਸੀ। ਮੈਂ ਕਦੇ ਗੁਰੂਜਨਾਂ ਦਾ ਆਦਰ ਨਹੀਂ ਕਰਦਾ ਸੀ, ਸਦਾ ਹੀ ਉਹਨਾਂ ਦਾ ਅਪਮਾਨ ਕੀਤਾ। ਮੈਨੂੰ ਆਪਣੇ ਗਿਆਨ 'ਤੇ ਇੰਨਾ ਘਮੰਡ ਹੋ ਗਿਆ ਸੀ ਕਿ ਜਿਸ ਕਾਰਨ ਮੇਰਾ ਕ੍ਰੋਧ ਬਹੁਤ ਹੀ ਵੱਧ ਗਿਆ ਤੇ ਮੈਂ ਸਾਰਿਆਂ ਤੋਂ ਦਵੇਸ਼ ਕਰਨ ਲੱਗਾ, ਹੋਰ ਮਨੁੱਖਾਂ ਨੂੰ ਤੁੱਛ ਸਮਝਣ ਲੱਗਾ, ਵਿਦਵਾਨਾਂ ਦਾ ਭਰੀ ਸਭਾ ਵਿੱਚ ਅਪਮਾਨ ਕਰਨ ਲੱਗਾ। ਫਿਰ ਕਾਲਾਂਤਰ ਵਿੱਚ ਮੇਰੀ ਮੌਤ ਹੋ ਗਈ ਅਤੇ ਮੈਨੂੰ ਜਮਲੋਕ ਲਿਜਾਇਆ ਗਿਆ। ਪੂਜਜਨਾਂ ਅਤੇ ਗੁਰੂਜਨਾਂ ਦਾ ਅਪਮਾਨ ਕਰਨ ਕਾਰਨ ਮੈਨੂੰ ਤੋਤੇ ਦੇ ਕੁਲ ਵਿੱਚ ਪਾ ਦਿੱਤਾ ਗਿਆ ਤੇ ਮੇਰਾ ਜਨਮ ਇੱਕ ਤੋਤੇ ਦੇ ਰੂਪ ਵਿੱਚ ਹੋ ਗਿਆ। ਮੇਰੇ ਪਾਪ ਕਰਮਾਂ ਕਾਰਨ ਛੋਟੀ ਅਵਸਥਾ ਵਿੱਚ ਹੀ ਮੇਰਾ ਆਪਣੇ ਮਾਤਾ ਪਿਤਾ ਤੋਂ ਵਿਛੋੜਾ ਹੋ ਗਿਆ। ਫਿਰ ਮੈਂ ਪੇੜ ਦੀ ਡਾਲ 'ਤੇ ਬੈਠ ਕੇ ਰੋ ਰਿਹਾ ਸੀ ਤਾਂ ਉਸੇ ਸਥਾਨ ਤੋਂ ਕੁਝ ਮੁਨੀ ਜਾ ਰਹੇ ਸਨ। ਉਹਨਾਂ ਨੇ ਮੇਰੀ ਪੁਕਾਰ ਸੁਣੀ ਅਤੇ ਮੈਨੂੰ ਲੈ ਕੇ ਆਪਣੇ ਆਸ਼ਰਮ ਵਿੱਚ ਚਲੇ ਗਏ। ਉੱਥੇ ਉਸ ਆਸ਼ਰਮ ਵਿੱਚ ਉਹਨਾਂ ਨੇ ਮੈਨੂੰ ਇੱਕ ਸੁੰਦਰ ਪਿੰਜਰੇ ਵਿੱਚ ਰੱਖਿਆ ਅਤੇ ਮੇਰਾ ਚੰਗੀ ਤਰ੍ਹਾਂ ਖਿਆਲ ਰੱਖਿਆ। ਉਹ ਮੈਨੂੰ ਪ੍ਰਤੀ ਦਿਨ ਭੋਜਨ ਦਿੰਦੇ ਸਨ ਅਤੇ ਪੜ੍ਹਾਉਂਦੇ ਸਨ। ਉਸ ਸਥਾਨ 'ਤੇ ਉਹ ਰਿਸ਼ੀ ਮੁਨੀ, ਉਹਨਾਂ ਦੀਆਂ ਇਸਤਰੀਆਂ ਅਤੇ ਬਾਲਕ ਸਾਰੇ ਪ੍ਰਤੀ ਦਿਨ ਤੁਲਸੀ ਮਾਂ ਦੇ ਪੌਦੇ ਨੂੰ ਜਲ ਦਿੰਦੇ ਸਨ ਅਤੇ ਉਸ ਦੇ ਸਾਹਮਣੇ ਇੱਕ ਮੰਤਰ ਦਾ ਜਾਪ ਕਰਦੇ ਸਨ।
ਉਹਨਾਂ ਦੇ ਮੁਖ ਤੋਂ ਬਾਰ-ਬਾਰ ਉਸ ਮੰਤਰ ਨੂੰ ਸੁਣ ਕੇ ਮੈਂ ਉਸ ਨੂੰ ਰੱਟ ਲਿਆ ਅਤੇ ਉਦੋਂ ਤੋਂ ਮੈਂ ਉਸ ਮੰਤਰ ਨੂੰ ਜਾਣ ਗਿਆ ਹਾਂ ਅਤੇ ਉਹ ਮੰਤਰ ਮੈਂ ਦਿਨ ਰਾਤ ਬੋਲਦਾ ਹਾਂ। ਉਸ ਮੰਤਰ ਦੇ ਪ੍ਰਭਾਵ ਨਾਲ ਮੇਰੀ ਕਦੇ ਮੌਤ ਨਹੀਂ ਹੋਈ ਅਤੇ ਮੇਰੀ ਉਮਰ 100 ਸਾਲ ਦੀ ਹੋ ਗਈ ਅਤੇ ਮੈਂ ਇੰਨੇ ਸਾਲਾਂ ਤੱਕ ਜੀਵਤ ਰਿਹਾ। ਇਸੇ ਦੌਰਾਨ ਇੱਕ ਰਾਤ ਨੂੰ ਇੱਕ ਚੋਰ ਉਸ ਸਥਾਨ 'ਤੇ ਆ ਗਿਆ ਅਤੇ ਉਸਨੇ ਮੈਨੂੰ ਉੱਥੋਂ ਚੁਰਾ ਲਿਆ ਅਤੇ ਫਿਰ ਇਸ ਵੇਸ਼ਿਆ ਨੇ ਮੈਨੂੰ ਉਸ ਚੋਰ ਤੋਂ ਖਰੀਦ ਲਿਆ। ਇਸ ਵੇਸ਼ਿਆ ਦੇ ਘਰ ਆਉਣ ਤੋਂ ਬਾਅਦ ਵੀ ਮੈਂ ਉਸ ਮੰਤਰ ਨੂੰ ਬੋਲਦਾ ਰਹਿੰਦਾ ਸੀ, ਜਿਸ ਨੂੰ ਸੁਣ ਕੇ ਇਸ ਵੇਸ਼ਿਆ ਦਾ ਮਨ ਵੀ ਪਵਿੱਤਰ ਹੋ ਗਿਆ ਅਤੇ ਵੇਸ਼ਿਆ ਦਾ ਕੰਮ ਛੱਡ ਕੇ ਭਗਵਾਨ ਵਿਸ਼ਨੂੰ ਦੀ ਭਗਤੀ ਕਰਨ ਲੱਗੀ। ਉਸੇ ਮੰਤਰ ਦੇ ਪ੍ਰਭਾਵ ਨਾਲ ਮੇਰੇ ਪੂਰਬ ਜਨਮਾਂ ਦੇ ਸਾਰੇ ਪਾਪ ਨਸ਼ਟ ਹੋ ਗਏ। ਉਸੇ ਮੰਤਰ ਦੇ ਪ੍ਰਭਾਵ ਨਾਲ ਇਸ ਵੇਸ਼ਿਆ ਦਾ ਵੀ ਅੰਤঃਕਰਨ ਪਵਿੱਤਰ ਹੋ ਗਿਆ। ਹੇ ਬ੍ਰਾਹਮਣ ਦੇਵਤਾ, ਉਸ ਮੰਤਰ ਦੇ ਪੁੰਨ ਨਾਲ ਤੁਸੀਂ ਵੀ ਪਾਪ ਮੁਕਤ ਹੋ ਗਏ ਹੋ। ਇਸ ਪ੍ਰਕਾਰ ਤੋਤੇ ਨੇ ਉਸ ਬ੍ਰਾਹਮਣ ਨੂੰ ਉਸ ਵੇਸ਼ਿਆ ਨੂੰ ਸਾਰਾ ਬਿਰਤਾਂਤ ਸੁਣਾ ਦਿੱਤਾ, ਜਿਸ ਨੂੰ ਸੁਣ ਕੇ ਉਹ ਬ੍ਰਾਹਮਣ ਆਪਣੇ ਵੇਸ਼ਿਆ ਦੋਵੇਂ ਹੀ ਅਤਿਅੰਤ ਪ੍ਰਸੰਨ ਹੋਏ ਅਤੇ ਫਿਰ ਉਹ ਦੋਵੇਂ ਹੀ ਪ੍ਰਤੀਦਿਨ ਤੁਲਸੀ ਮਾਂ ਨੂੰ ਜਲ ਦੇ ਕੇ ਉਸ ਮੰਤਰ ਦਾ ਜਾਪ ਕਰਨ ਲੱਗੇ। ਫਿਰ ਉਹ ਤੋਤਾ, ਵੇਸ਼ਿਆ ਅਤੇ ਉਹ ਬ੍ਰਾਹਮਣ ਤਿੰਨੋਂ ਉਸ ਮੰਤਰ ਦੇ ਪ੍ਰਭਾਵ ਦੇ ਨਾਲ ਦੇਵੀ ਵਿਮਾਨਾਂ ਵਿੱਚ ਬੈਠ ਕੇ ਵਿਸ਼ਨੂੰ ਲੋਕ ਨੂੰ ਚਲੇ ਗਏ। ਤੁਲਸੀ ਮਾਂ ਦਾ ਮਹਾਮੰਤਰ ਅਤੇ ਨਿਯਮ। ਭਗਵਾਨ ਵਿਸ਼ਨੂੰ ਕਹਿੰਦੇ ਹਨ, ਹੇ ਦੇਵੀ ਮਾਂ ਲਕਸ਼ਮੀ, ਦੇਖਿਆ ਤੁਸੀਂ ਕੇਵਲ ਤੁਲਸੀ ਮਾਂ ਦੇ ਇਸ ਮੰਤਰ ਦੇ ਪ੍ਰਭਾਵ ਦੇ ਨਾਲ ਉਸ ਤੋਤੇ ਦੇ, ਉਸ ਵੇਸ਼ਿਆ ਦੇ ਅਤੇ ਉਸ ਬ੍ਰਾਹਮਣ ਦੇ ਸਾਰੇ ਪਾਪ ਨਸ਼ਟ ਹੋ ਗਏ ਹਨ। ਇਸ ਲਈ ਹਰ ਇਨਸਾਨ ਨੂੰ ਰੋਜ਼ ਤੁਲਸੀ ਮਾਂ ਨੂੰ ਜਲ ਦਿੰਦੇ ਸਮੇਂ ਇਸ ਇੱਕ ਮੰਤਰ ਦਾ ਉਚਾਰਨ ਜ਼ਰੂਰ ਕਰਨਾ ਚਾਹੀਦਾ ਹੈ। ਹੇ ਦੇਵੀ, ਉਹ ਮੰਤਰ ਇਸ ਪ੍ਰਕਾਰ ਹੈ, ਇਸ ਨੂੰ ਤੂੰ ਧਿਆਨ ਦੇ ਨਾਲ ਸੁਣਨਾ। ਓਮ ਵਿਦਰੇ ਨੈ ਸਵਾਹਾ, ਓਮ ਵਿਦਰੇ ਨੈ ਸਵਾਹਾ। ਭਗਵਾਨ ਵਿਸ਼ਨੂੰ ਕਹਿੰਦੇ ਹਨ ਕਿ ਜੋ ਵੀ ਇਸਤਰੀ ਪ੍ਰਤੀਦਿਨ ਤੁਲਸੀ ਮਾਂ ਦੇ ਸਾਹਮਣੇ ਇਸ ਮੰਤਰ ਦਾ ਉਚਾਰਨ ਕਰੇਗੀ, ਉਹ ਸੁਭਾਗਸ਼ਾਲੀ ਬਣੇਗੀ। ਜੋ ਵੀ ਪੁਰਸ਼ ਤੁਲਸੀ ਮਾਂ ਦੇ ਸਾਹਮਣੇ ਇਸ ਮੰਤਰ ਦਾ ਉਚਾਰਨ ਕਰੇਗਾ, ਉਸ ਨੂੰ ਧਨ ਦੀ ਪ੍ਰਾਪਤੀ ਹੋਵੇਗੀ। ਜਿਸ ਘਰ ਦੇ ਸਾਹਮਣੇ ਤੁਲਸੀ ਮਾਂ ਦੀ ਪੂਜਾ ਕੀਤੀ ਜਾਵੇਗੀ, ਉਸ ਘਰ ਵਿੱਚ ਲਕਸ਼ਮੀ ਵਾਸ ਕਰੇਗੀ। ਤੁਲਸੀ ਮਾਂ ਦਾ ਇਹ ਮੰਤਰ ਮਹਾਮੰਤਰ ਹੈ। ਇਹ ਸਾਰੇ ਫਲਾਂ ਨੂੰ ਪ੍ਰਦਾਨ ਕਰਨ ਵਾਲਾ ਹੈ। ਜੋ ਵੀ ਤੁਲਸੀ ਮਾਂ ਦੇ ਸਾਹਮਣੇ ਇਸ ਮੰਤਰ ਦਾ ਉਚਾਰਨ ਕਰੇਗਾ, ਉਸ ਨੂੰ ਸੰਪੂਰਨ ਸਿੱਧੀਆਂ ਪ੍ਰਾਪਤ ਹੋਣਗੀਆਂ। ਇਸਤਰੀਆਂ ਨੂੰ ਸਦਾ ਹੀ ਇਸ਼ਨਾਨ ਕਰਕੇ ਆਪਣੇ ਵਾਲ ਬੰਨ੍ਹ ਕੇ ਮੰਗ ਵਿੱਚ ਸੰਧੂਰ ਭਰ ਕੇ ਪ੍ਰਤੀਦਿਨ ਤੁਲਸੀ ਮਾਂ ਨੂੰ ਜਲ ਦੇਣਾ ਚਾਹੀਦਾ ਹੈ ਅਤੇ ਇਸ ਮੰਤਰ ਦਾ ਉਚਾਰਨ ਕਰਨਾ ਚਾਹੀਦਾ ਹੈ। ਰੋਜ਼ ਤੁਲਸੀ ਮਾਂ ਦੇ ਪੌਦੇ ਦੀ ਪਰਿਕਰਮਾ ਕਰਨੀ ਚਾਹੀਦੀ ਹੈ। ਇਸ ਨਾਲ ਸਾਰੇ ਦੋਸ਼ ਨਸ਼ਟ ਹੋ ਜਾਂਦੇ ਹਨ। ਪ੍ਰਤੀਦਿਨ ਸ਼ਾਮ ਦੇ ਸਮੇਂ ਤੁਲਸੀ ਮਾਂ ਦੇ ਕੋਲ ਦੀਪਕ ਜਲਾਉਣਾ ਚਾਹੀਦਾ ਹੈ ਅਤੇ ਤੁਲਸੀ ਮਾਂ ਦੇ ਕੋਲ ਬੈਠ ਕੇ ਭਗਵਾਨ ਵਿਸ਼ਨੂੰ ਦੀ ਆਰਾਧਨਾ ਕਰਨੀ ਚਾਹੀਦੀ ਹੈ।
ਤੁਲਸੀ ਮਾਂ ਦੇ ਕੋਲ ਦੀਪਕ ਜਲਾਉਣ ਨਾਲ ਇਨਸਾਨ ਨੂੰ ਧਨ ਦੀ ਪ੍ਰਾਪਤੀ ਹੁੰਦੀ ਹੈ। ਹਜ਼ਾਰਾਂ ਅੰਮ੍ਰਿਤ ਦੇ ਘੜਿਆਂ ਨਾਲ ਨਹਾਉਣ ਤੇ ਸ਼੍ਰੀ ਹਰੀ ਨੂੰ ਉਨੀ ਤ੍ਰਿਪਤੀ ਨਹੀਂ ਹੁੰਦੀ, ਜਿੰਨੀ ਉਹ ਮਨੁੱਖਾਂ ਦੁਆਰਾ ਤੁਲਸੀ ਮਾਂ ਦਾ ਇੱਕ ਪੱਤਾ ਚੜਾਉਣ ਨਾਲ ਪ੍ਰਾਪਤ ਕਰਦੇ ਹਨ। 100,000 ਗਊਆਂ ਦੇ ਦਾਨ ਤੋਂ ਮਨੁੱਖ ਜੋ ਫਲ ਪ੍ਰਾਪਤ ਕਰਦਾ ਹੈ, ਉਹੀ ਫਲ ਤੁਲਸੀ ਮਾਂ ਦੇ ਪੱਤਰ ਦੇ ਦਾਨ ਤੋਂ ਪਾ ਲੈਂਦੇ ਹੈ। ਇਸ ਪ੍ਰਕਾਰ ਭਗਵਾਨ ਵਿਸ਼ਨੂੰ ਨੇ ਦੇਵੀ ਮਾਂ ਲਕਸ਼ਮੀ ਨੂੰ ਤੁਲਸੀ ਮਾਂ ਨੂੰ ਜਲ ਦੇਣ ਦੇ ਮੰਤਰ ਦਾ ਮਹੱਤਵ ਸੁਣਾਇਆ। ਸੰਗਤ ਜੀ, ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ? ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਧੰਨਵਾਦ।